ਜਿਸ ਤਰ੍ਹਾਂ ਖੇਤੀ ਦੇ ਦਿਨੋਂ ਦਿਨ ਖਰਚੇ ਵੱਧ ਰਹੇ ਆ, ਮਹਿੰਗਾਈ ਦੀ ਦਰ ਵੱਧ ਰਹੀ ਆ ਤੇ ਖੇਤੀਬਾੜੀ ਪਾਲਿਸੀਆਂ ਜਿਸ ਤਰ੍ਹਾਂ ਦੀਆਂ ਬਣ ਰਹੀਆਂ, ਤੇ ਸਾਨੂੰ ਝੋਨੇ ਤੇ ਕਣਕ ਤੋਂ ਉੱਪਰ ਹੋ ਕੇ ਸੋਚਣਾ ਪਏਗਾ। ਝੋਨੇ ਦੀ ਤੇ ਕਣਕ ਦੀ ਫਸਲ ਤੋਂ ਇਲਾਵਾ ਸਾਨੂੰ ਤੀਸਰਾ ਅਲਟਰਨੇਟਿਵ ਜਿਹੜਾ ਆ, ਉਹਦੇ ਬਾਰੇ ਸੋਚਣਾ ਪਏਗਾ, ਤਾਂ ਹੀ ਅਸੀਂ ਜਿਹੜਾ ਆ ਲਾਈਫ ਵਿੱਚ ਚੰਗੀ ਤਰ੍ਹਾਂ ਸਰਵਾਈਵ ਕਰ ਸਕਾਂਗੇ।
ਇਨਵੈਸਟਮੈਂਟ ਕਿੰਨੀ ਹੈ ਵਿਦ ਟਰੈਕਟਰ?
ਇਹ 1170 ਦਾ ਟਰੈਕਟਰ ਜੇ।
ਅੱਛਾ ਜੀ।
ਤੇ 6 ਕੁ ਲੱਖ ਦੀ ਮਸ਼ੀਨ।
35-40 ਕੁਇੰਟਲ ਨਿਕਲ ਆਉਂਦਾ ਨਾਰਮਲ ਸੇਵਾ ਨਾਲ ਵੀ।
ਹਾਂ ਹਾਂ।
ਤੇ 22-24 ਰੁਪਏ ਦਾ ਰੇਟ ਹੁਣ ਇਥਨੋਲ ਇੰਡਸਟਰੀ ਵਾਲੇ ਨਾਲ ਸੈੱਟ ਕਰਨ ਡਏ ਆ।
ਅੱਛਾ ਜੀ।
ਤੇ ਕਾਫੀ ਪੈਸੇ ਬਣ ਜਾਣੇ, 80-90 ਹਜ਼ਾਰ ਰੁਪਏ ਕਿੱਲੇ ਦਾ ਬਣ ਜਾਣਾ, ਨਾਲ ਇੱਕ ਫਸਲ ਮਟਰਾਂ ਦੀ ਆ ਜਾਣੀ ਆ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਮੇਂ ਦੇ ਨਾਲ ਹਰੇਕ ਚੀਜ਼ ਜਿਹੜੀ ਆ ਉਹ ਬਦਲਦੀ ਆ ਔਰ ਬਦਲਣੀ ਚਾਹੀਦੀ ਆ। ਅੱਜ ਗੱਲ ਕਰਾਂਗੇ ਆਪਾਂ ਇਸ ਵੀਡੀਓ ਵਿੱਚ ਫਸਲ ਵਿਭਿੰਨਤਾ। ਰਵਾਇਤੀ ਫਸਲਾਂ ਪੰਜਾਬ ਦੀਆਂ ਕਣਕ ਤੇ ਝੋਨਾ, ਜੋ ਲੰਬੇ ਸਮੇਂ ਤੋਂ ਜਿਹੜਾ ਹੈ ਚੱਲਦਾ ਆ ਰਿਹਾ ਆ। ਅਸੀਂ ਤੀਸਰੀ ਫਸਲ ਜਿਹੜੀ ਆ ਉਹ ਲੈਣ ਤੋਂ ਨਕਾਰੀ ਆ, ਅਸੀਂ ਤੀਸਰੀ ਫਸਲ ਬਾਰੇ ਸੋਚਦੇ ਹੀ ਨਹੀਂ। ਹਾਲਾਂਕਿ ਜਿਹੜਾ ਕਣਕ ਤੇ ਝੋਨਾ ਆ, ਉਹ ਸਮੇਂ ਦੇ ਨਾਲ ਜਿਹੜਾ ਆ ਪਾਲਣ ਪੋਸ਼ਣ ਤੇ ਜ਼ਰੂਰ ਕਰਦਾ ਆ, ਪਰ ਜਿੱਦਾਂ ਸਮੇਂ ਦੀਆਂ ਜ਼ਰੂਰਤਾਂ, ਸਮੇਂ ਦੀ ਮੰਗ ਜਿਹੜੀ ਆ ਉਹ ਬਦਲਦੀ ਜਾਂਦੀ ਆ, ਉਸੇ ਤਰ੍ਹਾਂ ਸਾਨੂੰ ਫਸਲੀ ਚੱਕਰ ਵੀ ਜਿਹੜਾ ਆ ਉਹ ਨਵਾਂ ਅਪਣਾਉਣਾ ਪੈਣਾ ਆ, ਮਾਡਰਨ ਖੇਤੀ ਜਿਹੜੀ ਉਹਦੇ ਵੱਲ ਆਉਣਾ ਪੈਣਾ ਆ। ਤੇ ਜੇ ਹੁਣ ਅੱਜ ਦੀ ਗੱਲ ਕਰੀਏ ਤੇ ਅੱਜ ਜਿਹੜੀਆਂ ਜ਼ਿਆਦਾਤਰ ਜ਼ਿਮੀਂਦਾਰ ਜਿਹੜੇ ਆ ਤਿੰਨ ਫਸਲਾਂ ਲੈਣ ਵੱਲ ਚੱਲ ਪਏ ਨੇ। ਤੇ ਤਿੰਨ ਫਸਲਾਂ ਜਿਹੜੀਆਂ ਉਹ ਕਿਹੜੀਆਂ ਹੋਣੀਆਂ ਚਾਹੀਦੀਆਂ ਤੇ ਤੀਸਰੀ ਫਸਲ ਜਿਹੜੀ ਆ ਉਹ ਕਿਵੇਂ ਲੈਣੀ ਆ ਤੇ ਕਿੱਦਾਂ ਉਹਦੀ ਬਿਜਾਈ ਤੇ ਕਦੋਂ ਬਿਜਾਈ ਕਰਨੀ ਚਾਹੀਦੀ ਆ। ਤੀਸਰੀ ਫਸਲ ਜਿਹੜੀ ਸਭ ਤੋਂ ਵਧੀਆ ਫਸਲ ਜਿਹੜੀ ਆ ਕਣਕ ਝੋਨੇ ਤੋਂ ਬਾਅਦ ਮਟਰ, ਆਲੂ ਜਾਂ ਤੀਸਰੀ ਫਸਲ ਜਿਹੜੀ ਆਪਾਂ ਲਾਉਣੀ ਆ ਉਹ ਹੁੰਦੀ ਆ ਮੱਕੀ ਦੀ। ਮੱਕੀ ਦੋ ਤਰ੍ਹਾਂ ਨਾਲ ਵਰਤੀ ਜਾਂਦੀ ਆ। ਇੱਕ ਤਾਂ ਸਾਈਲੇਜ ਬਣਾਉਣ ਵਾਸਤੇ, ਪਸ਼ੂਆਂ ਦਾ ਜੋ ਅਚਾਰ ਬਣਦਾ ਆ ਉਹਦੇ ਲਈ ਵਰਤੀ ਜਾਂਦੀ। ਦੂਸਰੀ ਪਕਾਵੀਂ ਫਸਲ ਜਿਹੜੀ ਆ ਉਹ ਵੀ ਆਪਾਂ ਰੱਖ ਸਕਦੇ ਆ, ਮੱਕੀ ਨੂੰ ਪਕਾ ਕੇ ਵੀ ਵੇਚ ਸਕਦੇ ਆ। ਮੱਕੀ ਦਾ ਜਿਹੜਾ ਰੇਟ ਆ ਉਹ 24 ਰੁਪਏ ਪਰ ਕੇਜੀ ਜਿਹੜਾ ਤੈਅ ਹੋ ਚੁੱਕਿਆ ਆ। ਤੇ ਮੱਕੀ ਦੀ ਬਿਜਾਈ ਕਿਵੇਂ ਕਰਨੀ ਚਾਹੀਦੀ ਆ, ਕਿਹੜਾ ਬੀਜ ਲਾਉਣਾ ਚਾਹੀਦਾ ਆ ਤੇ ਕਿਸ ਤਰ੍ਹਾਂ ਦੀ ਮਸ਼ੀਨ ਜਿਹੜੀ ਆ ਉਹ ਮੱਕੀ ਵਾਸਤੇ ਬੈਸਟ ਰਹਿੰਦੀ ਆ ਮੱਕੀ ਦੀ ਬਿਜਾਈ ਲਈ। ਇਹ ਸਾਰੀ ਗੱਲਬਾਤ ਅੱਜ ਅਸੀਂ ਜਿਸ ਖੇਤ ਵਿੱਚ ਖੜੇ ਆ, ਇੱਥੇ ਮੱਕੀ ਦੀ ਬਿਜਾਈ ਹੋ ਰਹੀ ਆ, ਨਿਊਮੈਟਿਕ ਪਲਾਂਟਰ ਚੱਲ ਰਿਹਾ ਆ। ਨਿਊਮੈਟਿਕ ਪਲਾਂਟਰ ਦੀ ਵੀ ਜਾਣਕਾਰੀ ਦੇਵਾਂਗੇ ਵੀ ਇਹ ਕਿਵੇਂ ਬਿਜਾਈ ਕਰਦਾ ਆ ਤੇ ਨਾਲ ਸਾਰੀ ਮੱਕੀ ਦੀ ਵੈਰਾਈਟੀ ਤੇ ਕਦੋਂ ਲਾਉਣੀ ਚਾਹੀਦੀ, ਇਹਦੇ ਬਾਰੇ ਗੱਲਬਾਤ ਕਰਦੇ ਆ ਆਪਾਂ। ਸੋ ਜਿਨ੍ਹਾਂ ਭੈਣਾਂ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਮਨਜਿੰਦਰ ਘੁਮਾਣ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦੇ ਨੋਟੀਫਿਕੇਸ਼ਨ ਜਿਹੜੇ ਆ ਉਹ ਤੁਹਾਨੂੰ ਮਿਲਦੇ ਰਹਿਣ। So make sure subscribe channel Manjinder Ghuman. ਸੋ ਆਓ ਗੱਲ ਕਰਦੇ ਆ ਰਾਣੇ ਵੀਰ ਦੇ ਨਾਲ ਤੇ ਜਾਣਕਾਰੀ ਲੈਂਦੇ ਆ ਮੱਕੀ ਬਾਰੇ। ਰਾਣੇ ਵੀਰ, ਸਭ ਤੋਂ ਪਹਿਲਾਂ ਮੇਰੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਤੁਹਾਡਾ ਮਨਜਿੰਦਰ ਘੁੰਮਣ ਜੀ।
ਤੇ ਮਿਹਰਬਾਨੀ ਹੈ ਜੀ। ਅੱਛਾ ਵੀਰੇ, ਅੱਜ ਖੇਤ 'ਚ ਖੜੇ ਆ ਆਪਾਂ।
ਹਾਂਜੀ।
ਇਹ ਕਿਹੜੀ ਮੱਕੀ ਦੀ ਬਿਜਾਈ ਹੋ ਰਹੀ ਹੈ ਤੇ ਮੱਕੀ ਦੀ ਬਿਜਾਈ ਜਿਹੜੀ ਆ, ਸਹੀ ਸਮਾਂ ਕਿਹੜਾ ਹੈ ਮੱਕੀ ਦੀ ਬਿਜਾਈ ਦਾ?
ਸਹੀ ਸਮਾਂ ਤੇ ਇਹਦਾ ਜੀ ਫੈਬਰੇਰੀ ਦਾ, ਫੈਬਰੇਰੀ ਮਾਰਚ ਫਸਟ ਵੀਕ।
ਠੀਕ ਹੈ।
ਤੇ ਅਸੀਂ ਥੋੜ੍ਹਾ ਹੇ ਬਣਾਉਣਾ ਸੀ ਜਵੀ ਦਾ, ਇਸ ਕਰਕੇ ਥੋੜ੍ਹਾ ਲੇਟ ਆ।
ਇਸ ਵੇਲੇ ਕਿਹੜੀ ਵੈਰਾਈਟੀ ਜਿਹੜੀ ਆਪਾਂ ਇੱਥੇ ਬੀਜ ਰਹੇ ਹਾਂ?
ਇਹ ਬਾਇਰ ਦੀ ਆ ਡਿਕਾਲਬ 9208।
9208।
ਹਾਂਜੀ, ਹਾਂਜੀ।
ਠੀਕ ਹੈ। ਤੇ ਇਸ ਤੋਂ ਪਹਿਲਾਂ ਇੱਥੇ ਕੀ ਬੀਜਿਆ ਸੀ ਖੇਤ 'ਚ?
ਇਸ ਤੋਂ ਪਹਿਲਾਂ ਜਵੀ ਬੀਜੀ ਸੀਗੀ।
ਅੱਛਾ।
ਹਾਂਜੀ, ਜਿਹਦਾ ਆਪਾਂ ਹੇ ਬਣਾਇਆ ਪਸ਼ੂਆਂ ਲਈ।
ਠੀਕ ਹੈ ਜੀ।
ਤੇ ਜਿਹਦੀ ਮਤਲਬ ਫੋਡਰ ਦੀ ਜਿੱਦਾਂ ਹੁਣ ਆਉਣ ਵਾਲੇ ਸਮੇਂ 'ਚ ਚੇਂਜਿਸ ਆਉਣੇ ਆ, ਤੇ ਉਹ ਸਾਰਾ ਆਪਾਂ ਅੱਗੇ ਇਹਦੇ ਮੈਨੇਜ ਕਰ ਰਹੇ ਹਾਂ, ਕਿਉਂਕਿ ਅੱਗੇ ਮੱਕੀ ਸਾਨੂੰ ਘੱਟ ਮਿਲਣੀ ਆ।
ਠੀਕ ਹੈ।
ਆਉਣ ਵਾਲੇ ਸਮਿਆਂ 'ਚ ਮੱਕੀ ਇੱਕ ਚੈਲੰਜ ਰਹਿਣਾ ਡੇਅਰੀ ਫਾਰਮਰ ਲਈ।
ਓਕੇ।
ਤੇ ਇਹਦੇ ਲਈ ਆਪਾਂ ਨੂੰ ਫੋਡਰ ਡਾਇਵਰਸੀਫਿਕੇਸ਼ਨ ਕਰਨੇ ਪੈਣੇ ਆ, ਹੇ ਬਣਾਉਣਾ ਪਊਗਾ, ਨਾਲ ਹੋਰ ਆਲਟਰਨੇਟ ਫੋਡਰ ਤਿਆਰ ਕਰਨੇ ਪੈਣਗੇ।
ਠੀਕ ਹੈ ਜੀ। ਮਤਲਬ ਆਪਾਂ ਨੂੰ ਮੱਕੀ ਜਿਹੜੀ ਇੱਥੇ ਤੁਸੀਂ ਬਿਜਾਈ ਕਰਦੇ ਹੋ, ਇਹ ਤੁਸੀਂ ਸਾਈਲੇਜ ਵਾਸਤੇ ਹੀ ਮੇਨਲੀ ਕਰਦੇ ਹੋ?
ਹਾਂਜੀ, ਆਪਣੀ ਤੇ ਸਾਈਲੇਜ ਲਈ ਬਿਜਾਈ ਹੈ ਜੀ।
ਠੀਕ ਹੈ ਜੀ। ਤੇ ਵੈਸੇ ਜੇ ਕਿਸੇ ਕਿਸਾਨ ਵੀਰ ਨੇ, ਹਾਂਜੀ, ਸਾਈਲੇਜ ਨਹੀਂ ਬਣਾਉਣਾ, ਜੀ, ਤੇ ਉਹਦੇ ਵਾਸਤੇ ਮੱਕੀ ਦੀ ਫਸਲ ਜਿਹੜੀ ਆ ਉਹ ਸਹੀ ਰਹਿੰਦੀ ਹੈ?
ਬਹੁਤ ਵਧੀਆ ਵਾ ਜੀ, ਕਣਕ ਨਾਲੋਂ ਬਹੁਤ ਫਾਇਦੇਮੰਦ ਹੈ ਇਹ ਫਸਲ।
ਠੀਕ ਹੈ।
ਕਿਉਂਕਿ ਕਣਕ ਤੇ ਛਮਾਹੀ ਫਸਲ ਆ, ਉਹਨੇ ਸਮਝ ਲਓ ਕਿ ਜੇ ਬੀਜ ਵੀ ਲਈ ਤੇ 20 ਕੁਇੰਟਲ ਦਾਣਾ ਆ ਜਾਊਗਾ, ਇਹ ਤੋਂ ਵੱਧ ਸ਼ਾਇਦ ਕਿਸੇ ਦੇ 22 ਆ ਜਾਊਗਾ, ਇਹ ਤੋਂ ਵੱਧ ਤੇ ਕਦੀ ਮੈਂ ਸੁਣਿਆ ਨਹੀਂ ਜਾਂ ਦੇਖਿਆ ਨਹੀਂ।
ਜੀ ਜੀ।
ਤੇ ਇਹਦਾ ਇਹ ਆ ਕਿ ਜਿਹੜੀ ਮੱਕੀ ਆ, ਇਹਦਾ ਤੇ ਕੰਪਨੀਆਂ 50 ਕੁਇੰਟਲ, ਕੋਈ 60 ਕੁਇੰਟਲ ਕਲੇਮ ਕਰਦਾ, ਆਪਾਂ ਕਹਿੰਦੇ 35-40 ਕੁਇੰਟਲ ਨਿਕਲ ਆਉਂਦਾ ਨਾਰਮਲ ਸੇਵਾ ਨਾਲ ਵੀ।
ਹਾਂ ਹਾਂ।
ਤੇ 22-24 ਰੁਪਏ ਦਾ ਰੇਟ ਹੁਣ ਇਥਨੋਲ ਇੰਡਸਟਰੀ ਵਾਲੇ ਇਹਦਾ ਸੈੱਟ ਕਰਨ ਡਏ ਆ।
ਅੱਛਾ ਜੀ।
ਤੇ ਕਾਫੀ ਪੈਸੇ ਬਣ ਜਾਣੇ, 80-90 ਹਜ਼ਾਰ ਰੁਪਏ ਕਿੱਲੇ ਦਾ ਬਣ ਜਾਣਾ, ਨਾਲ ਇੱਕ ਫਸਲ ਮਟਰਾਂ ਦੀ ਆ ਜਾਣੀ ਆ। ਹਾਂ। ਠੀਕ ਹੈ ਜੀ, ਇਹ ਕੋਈ 40,000, 30,000 ਦੇ ਮਟਰ ਹੋਣਗੇ, ਕੋਈ 80-90 ਹਜ਼ਾਰ, ਇੰਨੇ ਦੀ ਕਣਕ ਨਹੀਂ ਮੁਕਾਬਲਾ ਕਰ ਹੀ ਨਹੀਂ ਸਕਦੀ।
ਮਤਲਬ ਇਹ ਆ ਵੀ ਜੇ ਆਉਣਾ ਜਿਸ ਤਰ੍ਹਾਂ ਸਮੇਂ ਦੀ ਡਿਮਾਂਡ ਆ ਹੁਣ, ਫਸਲ ਵਿਭਿੰਨਤਾ ਜਾਂ ਫਸਲੀ ਚੱਕਰ, ਜੋ ਰਵਾਇਤੀ ਫਸਲੀ ਚੱਕਰ ਆ, ਹਾਂਜੀ, ਉਹਦੇ ਚੋਂ ਜੇ ਜ਼ਿਮੀਂਦਾਰ ਭਰਾ ਬਾਹਰ ਆ ਜਾਣਗੇ ਤੇ ਸਮੇਂ ਦੇ ਨਾਲ ਸਰਵਾਈਵ ਕਰ ਲੈਣਗੇ।
ਜੀ। ਬਿਲਕੁਲ ਜੀ, ਬਿਲਕੁਲ। ਇਹ ਸਰਵਾਈਵਲ ਵਾਸਤੇ ਜਿੱਦਾਂ ਅੱਜ ਕੱਲ੍ਹ ਸਮੇਂ ਦੇ ਨਾਲ ਜ਼ਰੂਰਤਾਂ ਵੱਧ ਗਈਆਂ ਹਰ ਇੱਕ ਦੀਆਂ, ਕੋਈ ਘਰਾਂ ਦੀਆਂ ਜ਼ਰੂਰਤਾਂ ਵੱਧ ਗਈਆਂ, ਵੈਸੇ ਨੀਡਸ ਵੱਧ ਗਈਆਂ, ਖਰਚੇ ਵੱਧ ਗਏ ਆ। ਬਿਲਕੁਲ। ਉਹਨਾਂ ਨੂੰ ਪੂਰੇ ਕਰਨ ਲਈ ਇਹ ਸਾਨੂੰ ਤਿੰਨ ਫਸਲਾਂ ਕਰਨੀਆਂ ਹੀ ਪੈਣਗੀਆਂ ਜੀ।
ਠੀਕ ਹੈ ਜੀ। ਤੇ ਜੇ ਆਪਾਂ ਕਹੀਏ ਵੀ ਜਿਹੜੀ ਮੱਕੀ ਆ, ਹਾਂਜੀ, ਮੱਕੀ ਐਜ਼ ਬਿਜ਼ਨਸ ਕਿਵੇਂ ਦਾ ਰਹਿੰਦਾ ਆ? ਮੱਕੀ ਜਿਹੜੀ ਆ ਸਾਨੂੰ ਪਕਾਵੀਂ ਰੱਖਣੀ ਚਾਹੀਦੀ ਕਿ ਜਾਂ ਸਾਈਲੇਜ ਲਈ?
ਵੇਖੋ, ਜੇ ਸਾਈਲੇਜ ਲਈ ਚਲੇ ਜਾਏ ਤੇ ਉਹਦੇ 'ਚ ਇਹ ਆ ਕਿ ਜ਼ਿਮੀਂਦਾਰ ਦੀ ਖੇਚਲ ਬਹੁਤ ਘੱਟ ਆ। ਹਾਂ। ਠੀਕ ਹੈ, ਕਿਸੇ ਨਾਲ ਕੰਟੈਕਟ ਕੀਤਾ ਹੋਵੇ ਫਾਰਮ ਨਾਲ, ਬਿਲਕੁਲ, ਬਿਲਕੁਲ। ਉਹ ਆਪੇ ਕੱਟ ਕੇ ਤੋਲ ਕੇ, ਤੁਸੀਂ ਤੋਲ ਕੇ ਉਹਦੇ ਕੋਲ ਪੈਸੇ ਲੈ ਲੈਣੇ ਆ। ਠੀਕ ਹੈ ਜੀ, ਜ਼ਿਮੀਂਦਾਰ ਨੂੰ ਕੰਡੇ ਦਾ ਧਿਆਨ ਰੱਖਣਾ ਵਾ ਤੇ ਆਪਣਾ ਉਹਨਾਂ ਨੂੰ ਪੈਸੇ ਮਿਲ ਜਾਣੇ ਆ, ਆਪੇ ਫਾਰਮ ਨੇ ਲੈ ਜਾਣੀ ਕੱਟ ਕੇ। ਤੇ ਜੇ ਨਹੀਂ ਕੋਈ ਫਾਰਮ ਵਾਲੇ ਕਿਸੇ ਨਾਲ ਬਣਦੀ ਗੱਲ, ਜਾਂ ਰੇਟ ਦਾ ਸੈਟਿੰਗ ਨਹੀਂ ਹੁੰਦੀ, ਜਾਂ ਹੋਰ ਕੋਈ ਉਨੀ ਇੱਕੀ ਆ, ਜਾਂ ਲਾਗੇ ਨਹੀਂ ਫਾਰਮ ਆ, ਬਿਲਕੁਲ। ਤੇ ਫੇਰ ਆਪਾਂ ਇਹਨੂੰ ਪਕਾ ਸਕਦੇ ਆਂ। ਪਕਾਉਣ ਨਾਲ ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ, 35 ਤੋਂ 40 ਕੁਇੰਟਲ, ਜੇ 40 ਕੁਇੰਟਲ ਆ, 22 ਰੁਪਈਏ ਦੇ ਹਿਸਾਬ ਨਾਲ ਤੁਸੀਂ ਲਾ ਲਓ, 15,000 ਰੁਪਈਆ ਬਿਜਾਈ ਤੇ ਸਾਂਭ ਦਾ ਖਰਚਾ ਆਉਂਦਾ ਜੀ, ਤੇ ਹੋਰ 5000 ਲਾ ਲਓ ਤੁਸੀਂ ਤੁੜਾਈ ਤੜੂਈ ਦਾ ਜਿਹੜਾ ਬਾਅਦ ਚੋਂ।
ਮਤਲਬ 84,000 ਦੇ ਵਿੱਚੋਂ ਆਪਾਂ ਮੋਟਾ ਮੋਟਾ ਕਰੀਏ, 84 ਨਹੀਂ ਮੰਨਦੇ, 80 ਕਹਿ ਲੈਂਦੇ ਆਂ, ਹੈ ਨਾ?
ਲਾ ਲਓ ਤੁਸੀਂ, ਹਾਂਜੀ।
80 ਲਾ ਲਈਏ ਤਾਂ 80 ਦੇ ਵਿੱਚੋਂ ਟੋਟਲ ਖਰਚਾ ਜਿਹੜਾ ਆ,
ਪਾਲਣ ਦਾ 15,000 ਖਰਚਾ ਹੀ ਆ ਸਾਰਾ ਕੁਝ।
ਆਪਾਂ 20 ਕੁ ਮੰਨ ਲੈਂਦੇ ਆਂ।
ਤੁਸੀਂ 20 ਲਾ ਲਓ ਤੁਸੀਂ, ਹਾਂਜੀ।
ਤੇ ਜੇ ਆਪਾਂ ਜਿਸ ਤਰ੍ਹਾਂ ਤੀਸਰੀ ਫਸਲ ਦੀ ਆਪਾਂ ਗੱਲ ਕਰਦੇ ਆਂ, ਹਾਂਜੀ। ਜੇ 60,000 ਆਪਾਂ ਨੂੰ ਮੱਕੀ ਦਾ ਬਚਦਾ, ਹਾਂਜੀ, ਹੈ ਨਾ? ਹਾਂਜੀ। ਤੇ ਨਾਲ ਦੋ ਫਸਲਾਂ ਵੀ ਬਚ ਜਾਂਦੀਆਂ।
ਦੋ ਫਸਲਾਂ ਬਚਦੀਆਂ ਜੀ।
ਹਾਂਜੀ। ਹਾਂਜੀ। ਇਸ ਕਰਕੇ ਮੱਕੀ ਆਉਣ ਵਾਲਾ ਸਮਾਂ ਜਿਹੜਾ ਮੱਕੀ ਦੀ ਡਿਮਾਂਡ ਵਧੂਗੀ ਕਿ ਜਾਂ ਘਟਦੀ ਹੈ?
ਬਹੁਤ ਵਧਣੀ ਹੈ ਜੀ ਡਿਮਾਂਡ, ਕਿਉਂਕਿ ਇਹ ਪੈਟਰੋਲੀਅਮ ਇੰਡਸਟਰੀ ਦੇ ਵਿੱਚ ਇਥਨੋਲ ਯੂਜ਼ ਹੋਣ ਲੱਗਾ ਵਾ।
ਓਕੇ।
ਸਰਕਾਰ ਨੇ ਇਥਨੋਲ ਪਲਾਂਟ ਕਾਫੀ ਲਾਏ ਨੇ ਇੰਡੀਆ 'ਚ, ਤੇ ਆਹ ਹੁਣ ਜਿਹੜਾ ਛੇਤੀ ਛੇਤੀ ਚੇਂਜ ਹੋਣ ਡਏ ਆ, BS4, 5, BS6, ਇਹ ਇਸੇ ਕਰਕੇ ਹੋ ਰਿਹਾ, ਉਹਨਾਂ 'ਚ ਇਥਨੋਲ ਦੀ ਮਿਕਸਿੰਗ ਹੋਣ ਡਈ ਆ।
ਹਾਂ ਹਾਂ।
ਤੇ ਇਥਨੋਲ ਜਿੱਦਾਂ ਪੈਟਰੋਲੀਅਮ ਘਟ ਰਿਹਾ ਵਾ, ਇਹ ਮੱਕੀ ਤੋਂ ਇਹਨਾਂ ਨੇ ਇਥਨੋਲ ਪੈਦਾ ਕਰਨਾ।
ਜੀ ਜੀ।
ਆਪਣੇ ਇੱਥੇ ਪੰਜਾਬ 'ਚ ਵੀ ਯੂਨਿਟ ਲੱਗ ਚੁੱਕੇ ਨੇ ਹਾਂਜੀ, ਹਾਂਜੀ।
ਇਥਨੋਲ ਦੇ। ਠੀਕ ਹੈ।
ਇਹ ਉਹਨਾਂ ਨੂੰ ਮੱਕੀ ਦੀ ਬਹੁਤ ਡਿਮਾਂਡ ਰਹਿਣੀ ਹੈ ਜੀ ਅੱਗੇ ਆਉਣ ਵਾਲੇ ਸਮੇਂ 'ਚ।
ਸੋ ਕਿਸਾਨ ਵੀਰੋ, ਇਹ ਤੁਹਾਡੀ ਜਾਣਕਾਰੀ ਲਈ ਗੱਲ ਇੱਕ ਐਡ ਹੋ ਗਈ ਹੋਰ ਵੀ ਪੰਜਾਬ ਦੇ ਵਿੱਚ ਇਥਨੋਲ ਦੇ ਪਲਾਂਟ ਜਿਹੜੇ ਆ ਉਹ ਲੱਗ ਰਹੇ ਨੇ ਤੇ ਇਥਨੋਲ ਵਾਸਤੇ ਮੱਕੀ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਤੇ ਸਮੇਂ ਦੇ ਨਾਲ ਜਿਹੜਾ ਮੱਕੀ ਦੀ ਡਿਮਾਂਡ ਜਿਹੜੀ ਆ ਉਹ ਡੇ ਬਾਈ ਡੇ ਵੱਧ ਰਹੀ ਆ। ਮੱਕੀ ਦੀ ਫਸਲ ਦਾ ਆਪਾਂ ਧਿਆਨ ਦਈਏ ਤੇ ਆਪਾਂ ਜਿਹੜਾ ਆ ਸਮੇਂ ਦੇ ਨਾਲ ਵਧੀਆ ਤਰੀਕੇ ਨਾਲ ਆਪਾਂ ਗਰੋ ਕਰ ਸਕਦੇ ਆ।
ਬਿਲਕੁਲ ਜੀ।
ਤੇ ਆਪਾਂ ਹੁਣ ਰਾਣੇ ਵੀਰ ਗੱਲ ਕਰਦੇ ਆਂ ਨਿਊਮੈਟਿਕ ਪਲਾਂਟਰ ਦੀ।
ਜੀ।
ਇਹ جیہڑی مشین آپاں مکی بیج رہے آں، ایہہ صرف ایہدے نال ای مکی بیجی جا سکدی اے کہ یا ہور وی کوئی طریقہ ہوندا اے مکی بیجن دا؟
جی۔ نہیں، بہت طرح دے پلانٹر نیں۔ باقی سب توں ودھیا طریقہ نومیٹک پلانٹر ہی ہیگا۔ باقی
ایکوریسی جیہڑی آ ایسے پلانٹر نال ای۔
ہاں جی، ایہہ مس نہیں کردا، جنا تسیں ڈسٹنس کہندے او اوتھے ای سٹدا وا سیڈ نوں۔
ٹھیک اے۔
ٹھیک اے، پراپر اک ڈیپتھ آ اوہدی، پراپر اوتھے ای رکھنا ایہنے سیڈ نوں۔
ٹھیک اے۔
تے اس کر کے ایہہ بیسٹ ہیگا جی نومیٹک پلانٹر۔ باقی پلانٹر تے بہت طرح دے آؤندے آ، ایہہ چیز ٹھیک ہیگا۔
سو آؤ آپاں نومیٹک پلانٹر وی دیکھدے آں تے اوہدے بارے وی گل بات کردے آں وی نومیٹک پلانٹر دی کی قیمت اے تے کیویں ایہہ کم کردا اے۔ اچھا رانے ویر، اج مکی دی بجائی ہو رہی تہاڈے۔
ہاں جی۔
تے آپاں سائیلج واسطے مکی بیج رہے، ہے نا؟
بیج رہے آں۔ ہاں جی۔
تے ایہہ جیہڑی مشین اے، نومیٹک پلانٹر، ایہہ کنی کو قیمت دی ہوندی اے؟
ہاں جی۔ ایہہ 6 کو لکھ دی پے جاندی اے جی۔
6 لکھ دی پے۔
ہاں جی، باقی ایہہ ویر ہوناں دی آ۔
تے ایہہ ویر دا کی ناں آ؟
ایہناں دی۔
کلدیپ سنگھ۔
کلدیپ سنگھ جی نیں، ہاں جی۔
ایہہ ویر دی نومیٹک پلانٹر مشین آ تے نال ٹریکٹر آ۔
ٹریکٹر، ہاں جی۔
ٹھیک اے جی، جے کسے وی بھین بھرا نے مکی بیجنی ہووے تاں ویر نال سمپرک کر سکدا آ۔ نمبر جیہڑا آ اوہ سکرین تے چل رہیا آ تے تسیں ویر نال سمپرک کر سکدے جے۔ ناں کلدیپ سنگھ۔
ہاں جی۔
تے آپاں جانکاری لیندے آں نومیٹک پلانٹر بارے۔
ہاں جی، 50 توں 60 کلومیٹر دے دائرے تک بیج دین گے مکی۔
50 توں 60 دے۔
70 وی ہو جائے گا، کوئی گل نہیں۔
تے بجائی دا کی ریٹ اے؟
بجائی the rate جی، ایہہ تے ڈیپینڈ کردا وا دور تے نیڑے تے۔
اچھا۔
ہاں جی، جے دور آ تے فیر تھوڑا 1800 روپیہ، جے اودوں زیادہ دور آ فیر 2000 روپیہ، جے لوکل آ فیر 1600 روپیہ۔
ڈسٹنس تے ڈیپینڈ کردا اے۔
ہاں جی۔
تے آؤ ہن ماڑا جیہا نومیٹک پلانٹر بارے وی آپاں گل بات کریے۔ ایہہ کیہڑی کمپنی دا اے جی؟
ایہہ سونالیکا کمپنی دا جی۔
سونالیکا دا۔
ہاں جی۔
تے کنے چ پے گیا آپاں نوں؟ ساری انویسٹمنٹ کنی اے ود ٹریکٹر؟
ایہہ 1170 دا ٹریکٹر جی۔
اچھا جی۔
تے 6 کو لکھ دی مشین۔
اس مشین نوں چلاؤن واسطے جیہڑا ریکمنڈڈ اے، کنے ہارس پاور دا ٹریکٹر چاہیدا اے؟
ٹریکٹر ویسے 50 اپر وی چلا سکدے، پر جیہڑا ودھیا وا اوہ 70، 60، 65۔
اچھا، وڈے ڈھول دے وچ پیندی آ DAP۔
DAP کھاد۔ ہاں جی، ایہناں چ بی پیندا جی۔
ایہناں وی۔ تے کھولو ہاں ایہناں نوں، ویکھیے ایہناں نوں۔ ایہہ بی آ جی۔
ਰਾਣੇ ਵੀਰ, ਕਿਹੜਾ ਦੱਸਿਆ ਸੀ ਬੀ?
ਬਾਇਰ ਡਿਕਾਲਬ 9208।
9208। ਠੀਕ ਹੈ ਜੀ। ਤੇ ਇਹ ਜਿਹੜੇ ਨਾਲ ਦਵਾਈ ਵੀ ਲਾਈ ਕੋਈ?
ਟ੍ਰੀਟਡ ਹੈ, ਹਾਂਜੀ।
ਟ੍ਰੀਟਡ ਤੇ। ਅੱਛਾ ਵੀਰੇ, ਇਹ ਨਿਊਮੈਟਿਕ ਪਲਾਂਟਰ ਜਿਹੜਾ ਆ, ਇਹਦੇ ਨਾਲ ਸਿਰਫ ਮੱਕੀ ਬੀਜੀ ਜਾ ਸਕਦੀ ਹੈ ਕਿ ਜਾਂ ਹੋਰ ਵੀ ਕੋਈ ਫਸਲ ਬੀਜੀ ਜਾ?
ਹੋਰ ਵੀ ਫਸਲਾਂ, ਦਾਲਾਂ, ਜਿੱਦਾਂ ਛੋਟੀਆਂ ਫਸਲਾਂ ਵਾ, ਇਹਦੀਆਂ ਡਿਸਕਾਂ ਚੇਂਜ ਕਰੋ ਤੇ ਹੋਰ ਫਸਲਾਂ ਜਿਹੜੀਆਂ ਮਰਜ਼ੀ ਆਪਣੀਆਂ ਤਿਆਰ ਕਰ ਲਓ, ਬੀਜ ਲਓ, ਬਿਜਾਈ ਕਰ ਲਓ।
ਕਿਹੜੀ ਕਿਹੜੀ ਫਸਲ ਬੀਜ ਸਕਦੇ ਆ?
ਜਿੱਦਾਂ ਛੋਲੇ ਹੋਏ, ਦਾਲ, ਮਾਂਹ, ਮੂੰਗੀ।
ਓਕੇ।
ਤੇ ਸੋਇਆਬੀਨ।
ਠੀਕ ਹੈ।
ਤੇ ਚੁਕੰਦਰ।
ਠੀਕ।
ਕਪਾਹ।
ਠੀਕ ਹੈ ਜੀ।
ਹਾਂਜੀ।
ਮਤਲਬ ਜਿਹੜੀ ਆਪਾਂ ਛੋਟੇ ਬੀਜ ਵਾਲੀ ਫਸਲ ਕੋਈ ਵੀ ਹੈ।
ਸਰ੍ਹੋਂ ਤੱਕ ਬੀਜ, ਸਰ੍ਹੋਂ ਵੀ ਬੀਜ ਸਕਦੀ।
ਸਰ੍ਹੋਂ ਵੀ ਬੀਜ ਸਕਦੇ ਆ।
ਹਾਂਜੀ।
ਤੇ ਉਹਦੇ ਵਾਸਤੇ ਜਦੋਂ ਆਪਾਂ ਵੱਖ-ਵੱਖ ਫਸਲਾਂ ਬੀਜਣੀਆਂ ਤੇ ਉਹਦੇ ਨਾਲ ਡਿਸਕ ਚੇਂਜ ਕਰਨੀ ਪਊਗੀ।
ਹਾਂਜੀ, ਡਿਸਕਾਂ ਹੁੰਦੀਆਂ ਇਹਦੇ ਵਿੱਚ।
ਡਿਸਕ ਕਿੱਥੇ ਹੁੰਦੀ ਹੈ ਜੀ?
ਡਿਸਕਾਂ ਹੁੰਦੀਆਂ ਨੇ ਇੱਥੇ ਅੰਦਰ।
ਅੱਛਾ ਜੀ।
ਉਹ ਚੇਂਜ ਕਰਨੀਆਂ ਪੈਂਦੀਆਂ ਨੇ, ਉਹ ਬੀਜ ਦੇ ਸਾਈਜ਼ ਦੇ ਹਿਸਾਬ ਨਾਲ ਚੇਂਜ ਹੁੰਦੀਆਂ ਨੇ।
ਅੱਛਾ, ਤੇ ਇੱਕ ਆ ਮੈਂ ਦੇਖ ਰਿਹਾ ਆਂ ਉੱਪਰ ਮੀਟਰ ਵੀ, ਇਹਦਾ ਕੀ ਫੰਕਸ਼ਨ ਹੈ?
ਇਹਨਾਂ ਦਾ ਬੀਜ ਦਾ ਸੈਟਿੰਗ ਕੀਤੀ ਹੁੰਦੀ ਹੈ। ਜਿੱਦਾਂ ਹੁਣ ਇਹ ਚੱਲਣ ਡਈ ਆ, ਜਵਾਰ ਤੇ ਚੱਲਣ ਡਈ, ਜਵਾਰ ਦੀ ਸੈਟਿੰਗ ਹੋਈ ਹੋਈ ਹੈ।
ਅੱਛਾ ਜੀ।
ਜਦੋਂ ਦੂਜੀ ਚੀਜ਼ ਚੱਲਣੀ ਉਹਦੀ, ਉਹਦੇ ਨਾਲ ਸੈਟਿੰਗ ਹੋਣੀ ਹੈ।
ਠੀਕ ਹੈ ਜੀ।
ਹਾਂਜੀ, ਬੀਜ ਸਾਈਜ਼ ਦੇ ਹਿਸਾਬ ਨਾਲ ਸੈਟਿੰਗ ਹੋਣੀ।
ਤੇ ਇਹਦਾ ਵੈਕਿਊਮ ਕਰਦੀ ਹੈ ਇਹ?
ਹਾਂਜੀ, ਵੈਕਿਊਮ ਬਣਾਉਂਦੀ ਹੈ ਇਹ ਉੱਥੋਂ PTO shaft ਤੇ।
ਅੱਛਾ ਜੀ।
ਉਹ ਇਹਨੂੰ ਵੈਕਿਊਮ ਦਿੰਦੀ ਹੈ, ਵੈਕਿਊਮ ਨਾਲ ਦਾਣਾ ਕੱਲਾ ਕੱਲਾ ਚੱਕਦੀ ਹੈ।
ਆਓ ਆਪਾਂ ਚੱਲ ਕੇ ਦੇਖਦੇ ਆਂ PTO ਵੱਲ ਵੀ। ਟਰੈਕਟਰ 4x4 Arjan Novo. ਅੱਛਾ, ਇਹ ਵਾਲੀ ਹੈ ਨਾਲ PTO ਦਾ ਚੱਲਣੀ।
ਹਾਂਜੀ, ਹਾਂਜੀ।
ਤੇ ਇਹਨੇ ਅੱਗੇ
ਵੈਕਿਊਮ ਬਣਾ ਕੇ ਚੌਵਾਂ ਰੋਲਾਂ ਨੂੰ ਦੇਣੀ ਹੈ।
ਅੱਛਾ।
ਹਾਂਜੀ, ਉਹਨਾਂ ਆਪਣਾ ਆਪਣਾ ਕੰਮ ਕਰਨਾ ਚੌਵਾਂ ਰੋਲਾਂ।
ਜਿਹੜੇ ਪਿਛਲੇ ਪਾਸੇ ਆ।
ਹਾਂਜੀ, ਹਾਂਜੀ।
ਦਿਖਾਓ ਜੀ ਕਿਹੜੇ ਰੋਲ।
ਇਹੀ ਲੱਗੇ ਸਾਰੇ।
ਅੱਛਾ।
ਇੱਥੇ ਆ ਰਿਹਾ ਪ੍ਰੈਸ਼ਰ, ਪਾਈਪਾਂ ਇੱਥੇ ਆ ਰਹੀਆਂ।
ਅੱਛਾ, ਇਹ ਵਾਲੀ ਪਾਈਪ 'ਚ।
ਹਾਂਜੀ।
ਠੀਕ ਹੈ। ਤੇ ਇਹ ਬੀਜ ਕਿਵੇਂ ਚੁੱਕਦੀ ਹੈ ਫਿਰ ਯਾਰ?
ਵੈਕਿਊਮ ਨਾਲ ਹਵਾ ਬਣਦੀ ਵਿੱਚ, ਹਵਾ ਨਾਲ ਪ੍ਰੈਸ਼ਰ, ਪ੍ਰੈਸ਼ਰ ਨਾਲ ਆਪਣਾ ਆਪਣਾ ਦਾਣਾ ਚੱਕ ਲੈਂਦੀ ਆ।
ਅੱਛਾ।
ਬਾਅਦ 'ਚ ਇੱਕ ਵਿੱਚ ਪੱਤੀ ਲੱਗੀ ਹੁੰਦੀ ਆ, ਜਦੋਂ ਆਹ ਟਾਇਰ ਗਿੜਦੇ ਆ, ਉਹ ਫਿਰ ਦਾਣਾ 7-7 ਇੰਚੀ ਤੇ ਛੱਡੀ ਜਾਂਦੀ ਆ।
ਹਾਂਜੀ, ਮਤਲਬ ਉਹ 7 ਇੰਚੀ, 8 ਇੰਚੀ, 10 ਇੰਚੀ?
ਉਹ ਆਪਣੇ ਤੇ ਡਿਪੈਂਡ ਵਾ, ਉਹ ਅੰਦਰੋਂ ਚੇਂਜ ਹੁੰਦੀਆਂ, ਭਾਵੇਂ 8 ਇੰਚੀ ਤੇ ਕਰ ਲਓ, 7 ਇੰਚੀ ਤੇ ਕਰ ਲਓ, 6।
ਉਹ ਕਿੱਥੋਂ ਚੇਂਜ ਹੋਣਾ?
ਉਹ ਇੱਥੇ ਗੇਅਰ ਲੱਗਾ ਹੈ ਅੰਦਰ।
ਅੱਛਾ ਜੀ।
ਉਹ ਇੱਥੋਂ ਚੇਂਜ ਹੁੰਦੀ ਹੈ।
ਇਹ ਖੁੱਲ੍ਹ ਸਕਦਾ ਹੈ?
ਹਾਂਜੀ, ਖੁੱਲ੍ਹ ਸਕਦਾ।
ਅੱਛਾ ਜੀ।
ਹਾਂਜੀ।
ایہہ جیہڑیاں اندر گراریاں نیں، اوہ اوہتوں چینج ہونا آ؟
ہاں جی۔ اوہتوں چینج ہونا وا، مطلب لاگے کرنی، دور کرنی آ دانے دا۔
مطلب بیج دا جیہڑا ڈسٹینس اے، آپاں کنے ڈسٹینس تے بیج سٹنا آ، تے اوہ ایہناں تے ڈیپینڈ کردا اے۔
ہاں جی۔
ٹھیک اے جی، ٹھیک اے۔ مطلب بالکل ایکوریٹ رہندا آ؟
ہاں، بالکل۔
بجائی جیہڑی آ، اوہ جنی آپاں متھ لئی، اونے تے ہونی آ۔
ہاں،
کوئی بیج مس تے نہیں ہوؤگا؟
نہیں، مس نہیں ہوندا۔
ٹھیک، مطلب اوہ اپنے تے ڈیپینڈ آ وی آپاں جو کرنا ایہدا، ہے نا؟
بالکل، اوہ توں ہی سارا گیئر توں، اوسے توں سیٹنگ ہونی ساری۔
اچھا، تے ویکیوم کیہڑے پاسے، اوہ وی ماڑا جیہا دس دیو۔
ویکیوم سامنے آ، اوہی بناؤندا ویکیوم تے ایتھے ہونی ساری۔
اچھا، ایہہ والا ویکیوم اے۔
ہاں جی۔
تے ایہہ جیہڑا PTO shaft نال جڑیا ہویا۔
PTO shaft نال۔
تے ایہنے ویکیوم بناؤنا اے تے ویکیوم بنا کے تے اگے ایہناں پائپاں تھرو، سارا بیج آؤنا اے۔
ہاں جی۔ ہاں جی۔
ہے نا؟ تے تسیں زیادہ تر مکی بیجدے کہ یا ہور وی کوئی فصل بیجدے نال؟
نہیں، زیادہ ہلے بجائی مکی دی کیتی۔
اچھا۔
ہاں جی۔
تے اک وار نمبر بول دیو اپنا۔
99159، ہاں۔ 38843۔
سمپرک کر سکدے ویر نال جیہنے وی مکی بیجنی آ۔ تے ایہہ ہے جی نیومیٹک پلانٹر تے نال ٹریکٹر ہے 4x4 Arjan Novo 65، Novo 65 ہی ہے جی؟
ہاں جی۔
ہاں، تے کسان ویرو، سب توں ودھیا جیہڑی ایس ویلے ڈیمانڈ وچ فصل آ، اوہ مکی چل رہی آ۔ سو اس ول ضرور آوو، مکی ول دھیان دیو تے آپاں ہور ودھیا طریقے نال جیہڑا آ گرو کر سکدے آں۔ تے ہن آپاں بیجدے آں مکی، ٹریکٹر چلاؤندے آں تے اگے گل بات باقی رانے ویر نال کراں گے۔ رانے ویر۔
ہاں جی۔
مکی جیہڑی آ تسیں بیج رہے او۔
جی۔
ایہہ جنے تہاڈے فارم واسطے جنی مکی تہانوں چاہیدی آ، اوہ تہاڈے کول اپنی ہوندی آ کہ یا تسیں مل وی لیندے او؟
نہیں، مل وی لئی دی جی۔ اپنے کول تے ساری 35-40% ہی پیدا جی، جی، جی۔
جیہڑی تیار ہوندی اے۔ باقی جیہڑی مکی آ تسیں مل لیندے جی؟
باقی ساری مل لیندے آ جی۔
سو کسان ویرو، اسیں ایس ویلے کھڑے آں بٹالہ وکھے، تے کنے کلومیٹر تک جیہڑی آ مکی؟
12 کو کلومیٹر تک لے آئی دی جا کے، اپنی کمبائن جاندی آ۔
اچھا جی۔
اوہناں نال ڈھوا ڈھوائی کیتی ہوندی گل بات۔
سو ویر the number جیہڑا آ اوہ سکرین تے چل رہیا آ، تے جنہاں ویراں نے مکی بیجی آ یا مکی بیج رہے نیں تے اوہناں نال اچار واسطے ویر نال سمپرک کر سکدے نیں۔ ایہہ مکی باہروں وی خریددے نیں۔ اپنی مکی جیہڑی ایہناں دی جنی ہیگی آ، اوہ 35-40% اپنی آ تے 60% ایہناں نے باہروں خریدنی آ، تے سمپرک کر سکدے جی ویر نال۔
ہاں جی۔
تے ਵਧੀਆ ਰੇਟ ਰਾਟ ਫਿਰ ਕਿੱਦਾਂ ਦਿੰਦੇ ਤੁਸੀਂ?
ਹਾਂ ਜੀ, 270 ਰੁਪਈਏ ਆਪਾਂ ਤੋਲ ਕੇ ਦੇਈ ਦਾ।
270 ਰੁਪਏ ਪਰ ਪਰ ਕੁਇੰਟਲ।
ਕੁਇੰਟਲ।
ਠੀਕ ਹੈ ਜੀ। ਤੇ ਬਾਕੀ ਉੱਪਰ ਥੱਲੇ ਥੋੜਾ ਸਮੇਂ ਦੇ ਨਾਲ?
ਹਾਂ ਜੀ, ਪਿਛਲੇ ਸਾਲ ਦਾ ਰੇਟ ਆ ਇਹ। ਹਾਂ ਜੀ। ਤੇ ਐਤਕੀਂ ਵੇਖੋ ਕੀ ਨਿਕਲਦਾ ਰੇਟ। ਇਹ ਪਿਛਲੇ ਸਾਲ ਦਾ, ਉਦੋਂ ਪਿੱਛੇ 260 ਸੀਗਾ, 250 ਸੀ।
ਮਤਲਬ ਸਮੇਂ ਦੇ ਨਾਲ ਜਿਹੜਾ ਉਹ ਰੇਟ ਵੱਧ ਘੱਟ ਹੋ ਜਾਂਦੇ ਨੇ।
ਹੌਲੀ ਹੌਲੀ ਵਧਦਾ ਰਹਿੰਦਾ, ਜੀ, ਜੀ।
ਸੋ ਸੋਹਣੇ ਸੱਜਣੋ, ਇਹ ਮੱਕੀ ਦਾ ਰੇਟ ਆ। ਤੁਸੀਂ ਜੇ ਕਿਸੇ ਨੇ ਮੱਕੀ ਬੀਜੀ ਜਾਂ ਵੇਚਣੀ ਆ ਤੇ ਵੀਰ ਨਾਲ ਸੰਪਰਕ ਕਰ ਸਕਦਾ ਆ। ਤੇ 12 ਕਿਲੋਮੀਟਰ ਤੱਕ ਆਪਣੀ ਮਸ਼ੀਨ ਜਿਹੜੀ ਆ ਕੰਬਾਈਨ ਜਾਊਗੀ।
ਹਾਂ ਜੀ।
ਤੇ 12 ਕਿਲੋਮੀਟਰ ਤੋਂ ਜੇ ਡਿਸਟੈਂਸ ਵੱਧ ਆ ਤੇ ਉਹਦੇ ਵਾਸਤੇ ਕਿਸਾਨ ਵੀਰ ਨੂੰ ਆਪਣੀ ਖੇਚਲ ਜਿਹੜੀ ਆ ਉਹ ਕਰਨੀ ਪਊਗੀ।
ਟਰਾਲੀ 'ਚ ਲੱਦ ਕੇ।
ਆਪਣਾ ਜਿਹੜਾ ਲੱਦ ਕੇ ਤੇ ਇੱਥੇ ਲਿਆਉਣਾ ਪਊਗਾ।
ਜੀ।
ਸੋ ਇਹ ਸਾਰੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਬਾਬਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।